ਉਸ ਸ਼ਹਾਦਤ ਤੋਂ ਪ੍ਰੇਰਣਾ ਲੈ ਕਰਕੇ ਸਤਿਗੁਰੂ ਪਾਤਸ਼ਾਹ ਜੀ ਸਮੂਹ ਭਾਰਤ ਵਾਸੀਆਂ ਦੇ ਹਿਰਦਿਆਂ ਦੇ ਅੰਦਰ ਦੇਸ਼ ਕੌਮ ਪ੍ਰਤੀ ਸਮਰਪਣ ਭਾਵਨਾ ਨੂੰ ਸਦਾ ਪ੍ਰਚੰਡ ਰੱਖਣ ਦੀ ਸੋਚ ਦੇ ਮੁਤਾਬਕ ਸਤਿਗੁਰੂ ਦਾਤਾ ਜੀ ਮਹਾਰਾਜ ਇਸ ਵੇਲੇ ferozepur ਸ਼ਹਿਰ ਦੇ ਸ਼ਹੀਦ ਅੱਜ ਕਰੋ ਕਿਰਪਾ, ਆਗਿਆ ਬਖਸ਼ੋ ਜੀ, ਸੁਖ ਹੋਵੈ, ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਮੂਹ ਆਈ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਪ੍ਰਬੰਧਕ ਕਮੇਟੀ ਵੱਲੋਂ, ਆਪ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ, ਭਾਵਨਾ ਦਾ, ਪ੍ਰੇਮ ਦਾ ਸਤਿਕਾਰ ਕਰਦੇ ਹਾਂ। ਬੇਨਤੀ ਹੈ ਉਦਘਾਟਨ ਕਰਨ ਵਾਸਤੇ ਜਗ੍ਹਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਸਿਰਫ ਸੰਤ ਮਹਾਂਪੁਰਸ਼ ਹੀ ਉੱਪਰ ਆਉਣਗੇ ਅਤੇ ਪ੍ਰਧਾਨ ਸਾਹਿਬ ਉੱਪਰ ਆਉਣਗੇ, ਬਾਕੀ ਸਾਰੀ ਸੰਗਤ ਇਸੇ ਤਰ੍ਹਾਂ ਬੈਠ ਕੇ ਪਿਆਰ ਦਾ ਸਹਿਯੋਗ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰੋਜ਼ਪੁਰ ਵਾਸੀਆਂ ਦੇ ਲਈ ਇਤਿਹਾਸਕ ਦਿਹਾੜਾ, 21 ਸਾਲ ਆਪਣੇ ਦਿਲ ਦੇ ਵਿੱਚ ਰੰਜਿਸ਼ ਪਾਲਦੇ ਹੋਏ ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਦੇ ਕਾਤਲ ਜਨਰਲ ਡਾਇਰ ਤੇ ਉਹਦੇ ਸਿਰ ਤੇ ਹੱਥ ਰੱਖਣ ਵਾਲਾ ਅਡਵਾਇਰ 21 ਸਾਲ ਬਾਅਦ ਵਿਦੇਸ਼ ਦੀ ਧਰਤੀ ਦੇ ਉੱਤੇ ਜਾ ਕੇ ਤਾੜ ਤਾੜ ਕਰਦੀਆਂ ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ ਕੇ ਤੇ ਫਾਂਸੀ ਦਾ ਰੱਸਾ ਚੁੰਮਣ ਵਾਲੇ ਸ਼ਹੀਦ ਊਧਮ ਸਿੰਘ, ਜਿਸ ਦੇ ਆਦਮ ਕੱਦ ਦਾ ਬੁੱਤ ਦਾ ਉਦਘਾਟਨ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਮਹਾਂਪੁਰਸ਼ਾਂ ਵੱਲੋਂ ਅੱਜ ਕੀਤਾ ਜਾਣਾ ਹੈ। ਇੱਕ ਵਾਰ ਜੈਕਾਰੇ ਦੇ ਨਾਲ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਆਪਣੀ ਹਾਜ਼ਰੀ ਲਵਾਓ ਜੀ। ਬੋਲੇ ਸੋ ਨਿਹਾਲ। 1978 ਦੇ ਵਿੱਚ ਪਹਿਲਾਂ ਕੰਬੋਜ ਬਰਾਦਰੀ ਵੱਲੋਂ ਇਸ ਸਥਾਨ ਤੇ ਬੁੱਤ ਲਾਉਣ ਦਾ ਜਿਹੜਾ ਯਤਨ ਆਰੰਭਿਆ ਸੀ, ਬੜੀਆਂ ਸਮੱਸਿਆਵਾਂ ਤੋਂ ਬਾਅਦ, ਬੜੀਆਂ ਜੰਗਾਂ ਲੜਨ ਦੇ ਬਾਅਦ, ਬੜੀਆਂ ਹਿੰਮਤਾਂ ਦੇ ਨਾਲ ਇਹ ਬੁੱਤ ਜੋ ਹੈ ਇੱਥੇ ਲਾਇਆ ਗਿਆ, ਕਿਉਂਕਿ ਉਹਨਾਂ ਸਮਿਆਂ ਦੌਰਾਨ ਹਵਾਈ ਹਾਦਸੇ ਵਿੱਚ ਸੰਜੇ ਗਾਂਧੀ ਦੀ ਮੌਤ ਹੋ ਜਾਣ ਕਾਰਨ ਇਹ ਗੱਲ ਇਨਕਲਾਬ! ਇਨਕਲਾਬ! ਸ਼ਹੀਦ ਊਧਮ ਸਿੰਘ ਅਮਰ ਰਹੇ! ਸ਼ਹੀਦ ਊਧਮ ਸਿੰਘ ਅਮਰ ਰਹੇ! ਸ਼ਹੀਦ ਊਧਮ ਸਿੰਘ ਅਮਰ ਰਹੇ! ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦ ਊਧਮ ਸਿੰਘ ਅਮਰ ਰਹੇ! ਸ਼ਹੀਦ ਊਧਮ ਸਿੰਘ ਅਮਰ ਰਹੇ! ਮਹਾਂਪੁਰਸ਼ਾਂ ਵੱਲੋਂ ਸ਼ਹੀਦ ਊਧਮ ਸਿੰਘ ਦੇ ਬੁੱਤ ਦਾ ਪਰਦਾ ਹਟਾਉਣ ਦੀ ਰਸਮ ਅਦਾ ਕਰ ਦਿੱਤੀ ਹੈ। ਫਿਰੋਜ਼ਪੁਰ ਵਾਸੀਆਂ ਨੂੰ, ਸ਼ਹੀਦ ਊਧਮ ਸਿੰਘ ਮੈਮੋਰੀਅਲ ਦੇ ਅਹੁਦੇਦਾਰਾਂ ਨੂੰ, ਫਿਰੋਜ਼ਪੁਰ ਵਾਸੀਆਂ ਨੂੰ ਤੇ ਸਮੁੱਚੇ ਵਿਸ਼ਵ ਦੇ ਵਿੱਚ ਵਸਦੀ ਕੰਬੋਜ ਬਰਾਦਰੀ ਦੇ ਪੰਥ ਦੀਆਂ ਮਹਾਨ ਸ਼ਖਸੀਅਤਾਂ ਜਿਨ੍ਹਾਂ ਵੱਲੋਂ ਉਦਘਾਟਨ ਕੀਤਾ ਗਿਆ, ਉੱਥੇ ਮੌਲਵੀ ਸਾਹਿਬ ਜੋ ਕਿ ਨਿਜ਼ਾਮਦੀਨ ਵਾਲੀ ਬਸਤੀ, ਟੈਂਕਾਂ ਵਾਲੀ ਬਸਤੀ ਦੀ ਸਭ ਤੋਂ ਪੁਰਾਣੀ ਜਿਹੜੀ ਮਸਜਿਦ ਹੈ, ਉਥੋਂ ਦੇ ਇਮਾਮ ਦਿਹਾੜਾ ਇਹ ਸਮੁੱਚੀਆਂ ਧਾਰਮਿਕ ਸੰਸਥਾਵਾਂ, ਸਮੁੱਚੇ ਕੇਵਲ ਇੱਕ ਧਰਮ ਇੱਕ ਪੰਥ ਦਾ ਨਹੀਂ, ਬਲਕਿ ਟੈਂਟ ਵਾਲਾ ਵੀਰ ਜਿੱਥੇ ਮੇਰੀ ਆਵਾਜ਼ ਸੁਣਦਾ ਹੋਵੇ, ਉਹਨੂੰ ਬੇਨਤੀ ਹੈ ਕਿ ਸਾਈਡ ਤੋਂ ਪਰਦੇ ਹਟਾ ਦਿੱਤੇ ਜਾਣ। ਸ਼ਹੀਦ ਦੇ ਦਰਸ਼ਨ ਸਮੁੱਚੀਆਂ ਸੰਗਤਾਂ ਕਰ ਲੈਣ। ਸਮੁੱਚੀ ਸੰਗਤ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਮੈਟ ਵਿਛੇ ਨੇ, ਕਿਰਪਾ ਕਰਕੇ ਉੱਥੇ ਬੈਠਣ ਦੀ ਖੇਚਲ ਕਰਨ। ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਹੈ। ਸਮੁੱਚੀ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਸਥਾਨਾਂ ਦੇ ਉੱਤੇ ਬੈਠਣ ਦੀ ਖੇਚਲ ਕਰਨ। ਇੱਕ ਸਾਡੇ ਕਿਸੇ ਵੀਰ ਦਾ ਮੋਬਾਈਲ ਗੁੰਮ ਹੋ ਚੁੱਕਾ ਹੈ। ਸ਼ਹੀਦਾਂ ਦੀ ਇਤਿਹਾਸਕ ਸਿੱਲ ਤੋਂ, ਜਿੱਥੇ ਸ਼ਹੀਦਾਂ ਦਾ ਇਤਿਹਾਸ ਲਿਖਿਆ ਗਿਆ, ਉਹਨਾਂ ਦੀ ਜੀਵਨੀ ਲਿਖੀ ਗਈ ਹੈ, ਉਸ ਤੋਂ ਪਰਦਾ ਹਟਾਉਣ ਦੀ ਜਿਹੜੀ ਰਸਮ ਹੈ, ਉਹ ਮਹਾਂਪੁਰਸ਼ਾਂ ਵੱਲੋਂ ਕੀਤੀ ਜਾਣੀ ਹੈ। ਸਮੂਹ ਹਾਜ਼ਰੀਨ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਸਥਾਨਾਂ ਤੇ ਬੈਠਣ ਦੀ ਖੇਚਲ ਕੀਤੀ ਜਾਵੇ। ਜਿੱਥੇ 1978 ਦੇ ਵਿੱਚ ਪਹਿਲਾ ਆਦਮਕੱਦ ਬੁੱਤ ਇੱਥੇ ਲਗਾਇਆ ਗਿਆ ਸੀ, ਬੜੀ ਜੱਦੋ-ਜਹਿਦ ਦੇ ਨਾਲ। ਮੈਂ ਆਪਣੀ ਗੱਲ ਜਾਰੀ ਰੱਖਾਂ ਕਿ ਉਸ ਸਮੇਂ ਦੇ ਵਿੱਚ ਸੰਜੇ ਗਾਂਧੀ ਜੀ ਦਾ ਏਅਰ ਕ੍ਰੈਸ਼ ਦੌਰਾਨ ਦੇਹਾਂਤ ਹੋਇਆ ਸੀ, ਜਿਸ ਕਾਰਨ ਇਹ ਮੰਗ ਉੱਠ ਗਈ ਕਿ ਇਸ ਚੌਂਕ ਦੇ ਵਿੱਚ ਸੰਜੇ ਗਾਂਧੀ ਦਾ ਬੁੱਤ ਲਗਾਉਣਾ ਚਾਹੀਦਾ ਹੈ। ਤਾਂ ਸਮੁੱਚੇ ਕੰਬੋਜ ਬਰਾਦਰੀ ਦੇ ਉਸ ਸਮੇਂ ਦੇ ਆਗੂਆਂ ਨੇ ਬੜੇ ਹੀ ਅਦਬ ਤੇ ਸਤਿਕਾਰ ਸਹਿਤ ਸ਼ਹੀਦ ਦੀ ਇਤਿਹਾਸਕ ਸਿੱਲਾਂ ਦੇ ਉੱਤੋਂ ਮਹਾਂਪੁਰਸ਼ਾਂ ਵੱਲੋਂ ਪਰਦਾ ਹਟਾਉਣ ਦੀ ਜਿਹੜੀ ਰਸਮ ਅਦਾ ਕਰ ਦਿੱਤੀ ਜਾ ਚੁੱਕੀ ਹੈ। ਸਮੂਹ ਫਿਰੋਜ਼ਪੁਰ ਵਾਸੀਆਂ ਨੂੰ, ਸ਼ਹੀਦ ਊਧਮ ਸਿੰਘ ਮੈਮੋਰੀਅਲ ਸੁਸਾਇਟੀ ਦੇ ਮੈਂਬਰ ਸਾਹਿਬਾਨ, ਸਮੁੱਚੀ ਕੰਬੋਜ ਬਰਾਦਰੀ ਤੇ ਸਮੁੱਚੇ ਫਿਰੋਜ਼ਪੁਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਅੱਜ ਦੀ ਇਤਿਹਾਸਕ ਘੜੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਿੰਨੇ ਵੀ ਵੱਖ-ਵੱਖ ਇਲਾਕਿਆਂ ਤੋਂ ਪਹੁੰਚੀਆਂ ਸੰਗਤਾਂ ਨੇ, ਉਹਨਾਂ ਦਾ ਸੁਸਾਇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਿ ਉਹ
ਹੋਰ ਚਾਚਾ।
ਉਹਨਾਂ ਦੇ ਬਾਬਾ ਅਰਜਨ ਸਿੰਘ ਜੀ, ਉਹਨਾਂ ਦਾ ਸਨਮਾਨ ਮੈਂਬਰ ਸ਼੍ਰੋਮਣੀ ਕਮੇਟੀ ਸਰਦਾਰ ਦਰਸ਼ਨ ਸਿੰਘ ਜੀ ਸ਼ੇਰ ਖਾਂ ਉਹ ਕਰਨਗੇ। ਨਾਲ ਰਾਜਨਵੀਰ ਜੀ, ਉਹ ਵੀ ਨਾਲ ਹਨ। ਬੋਲੇ ਸੋ ਨਿਹਾਲ। ਮਿਲਖਾ ਸਿੰਘ, ਉਹਨਾਂ ਦੇ ਸਥਾਨ ਤੇ, ਕਿਉਂਕਿ ਉਹ ਅਜੇ ਤੱਕ ਇੱਥੇ ਨਹੀਂ ਪਹੁੰਚੇ, ਉਹਨਾਂ ਦੇ ਸਥਾਨ ਤੇ ਉਹਨਾਂ ਦਾ ਕੋਈ ਸੇਵਾਦਾਰ ਆ ਕੇ ਸਨਮਾਨ ਲੈ ਸਕਦਾ ਹੈ। ਆਇਆ, ਦਿਲ ਦੀਆਂ ਗਹਿਰਾਈਆਂ ਤੋਂ ਹਾਰਦਿਕ ਜੀ ਆਇਆਂ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਸਪੀਕਰ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਜੋ ਕਿ ਸਾਡੇ ਦਰਮਿਆਨ ਅੱਜ ਦੇ ਇਤਿਹਾਸਕ ਜਸ਼ਨਾਂ ਦੇ ਵਿੱਚ ਹਾਜ਼ਰੀ ਲਵਾਉਣ ਦੇ ਲਈ ਪਹੁੰਚੇ ਨੇ। ਸਮੂਹ ਸੁਸਾਇਟੀ ਮੈਂਬਰ ਸਾਹਿਬਾਨ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਹਾਰਦਿਕ ਜੀ ਆਇਆਂ ਕੀਤਾ ਜਾਂਦਾ ਹੈ। ਇਸ ਪਰਿਵਾਰ ਦਾ ਉਸ ਸ਼ਹੀਦ ਦੇ ਨਾਲ ਬੜਾ ਡੂੰਘਾ ਨਾਤਾ ਹੈ। ਅੱਜ ਇਤਿਹਾਸਕ ਦਿਹਾੜੇ ਦੇ ਵਿੱਚ ਡਰਮ ਦੇ ਨਾਲ ਸਮੇਂ ਦਾ ਆਪਾਂ ਸਮਾਂ ਵੇਸਟ ਨਾ ਕਰੀਏ, ਜਲਦੀ ਤੋਂ ਜਲਦੀ, ਕਿਉਂਕਿ ਉਹ ਪ੍ਰੋਗਰਾਮ ਵੀ ਕਾਫੀ ਦੇਰ ਤੱਕ ਚੱਲਣਾ ਹੈ ਤੇ ਆਪਣੀ ਹਾਜ਼ਰੀ ਜਿਹੜੀ ਹੈ ਸ਼ਹੀਦ ਊਧਮ ਸਿੰਘ ਭਵਨ।
ਲੇਟ ਹੋਣਾ।
ਚੰਗੇ ਅਣਗਿਣਤ ਬਿਮਾਰੀਆਂ ਨੂੰ, ਨਸ਼ਾ, ਆਸ਼ਕੀ, ਆਲਸ, ਇਹ ਦਿੰਦੇ ਮਾਰ ਖਿਡਾਰੀਆਂ ਨੂੰ। ਚੰਗੇ ਉਸਤਾਦ ਦੇ ਝੰਡੇ, ਚੰਗੇ ਉਸਤਾਦ ਦੇ ਝੰਡੇ, ਉਹ ਪੰਮਿਆ ਸੌਖੇ ਢਹਿੰਦੇ ਨਾ। ਸਿੰਘ ਸ਼ੇਰ ਤੇ ਬਾਜ ਕਦੇ, ਸਿੰਘ ਸ਼ੇਰ ਤੇ ਬਾਜ ਕਦੇ, ਉਹ ਕਦੇ ਗੁਲਾਮੀ ਸਹਿੰਦੇ ਨਾ।
ਔਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਮੱਤ ਲੈ ਕੇ ਪਹੁੰਚੇ ਹੋਏ ਸਾਡੇ ਬਹੁਤ ਹੀ ਸਤਿਕਾਰ। ਬੜਾ ਬੋਲਣ ਨੂੰ ਜੀ ਕਰਦਾ, ਲੇਕਿਨ ਅੱਜ ਦਾ ਜਿਹੜਾ ਫੰਕਸ਼ਨ ਹੈ, ਇਹ ਤੁਸੀਂ ਬਹੁਤ ਵਧੀਆ ਕੀਤਾ ਹੈ। ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਿੱਤੇ ਹੋਏ ਸੁਨੇਹੇ ਤੇ ਪਹਿਰਾ ਦੇ ਰਹੇ ਹੋ। ਗੁਰੂ ਸਾਹਿਬ ਕਹਿੰਦੇ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਇਹ ਉਹ ਬਾਬੇ ਦੀ ਕਹਾਣੀ ਹੈ ਜਿਹਨੇ ਡਿੱਗੀ ਪੱਗ ਸਾਡੇ ਸਿਰ ਤੇ ਰੱਖੀ ਹੈ, ਸ਼ਹੀਦ ਊਧਮ ਸਿੰਘ। ਔਰ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ ਆਪਣੇ ਬਜ਼ੁਰਗਾਂ ਤੇ, ਆਪਣੇ ਪੁਰਖਿਆਂ ਤੇ।
ਕਦੇ ਪੜ੍ਹਿਓ, ਪੜ੍ਹਿਓ ਜੋਰਾਵਰ ਕੌਣ ਸੀ, ਜਿਹਦੇ ਡਰੋਂ ਨਾ ਤਿੱਬਤ ਚੀਨਾ। ਪੜ੍ਹਿਓ ਜੋਰਾਵਰ ਕੌਣ ਸੀ, ਕਦੇ ਪੜ੍ਹਿਓ ਜੋਰਾਵਰ ਕੌਣ ਸੀ ਚੜ੍ਹਿਆ। ਅਨੰਦਪੁਰ ਸਾਹਿਬ ਪਹੁੰਚਣਾ, 5 ਘੰਟੇ ਦਾ ਰਸਤਾ, ਢਾਂਦਾ ਹੀ ਜਾਊਂ ਜੇ ਅਗਾਂਹ ਚੱਲਿਆ। ਸਦਾ ਸੂਰਮੇ ਸਮਝਣ ਧੀ ਤੇ ਭੈਣ ਬਗਾਨੀ ਨੂੰ, ਸਦਾ ਸੂਰਮੇ ਸਮਝਣ ਧੀ ਤੇ ਭੈਣ ਬਗਾਨੀ ਨੂੰ।
ਰਾਮ ਮੁਹੰਮਦ ਸਿੰਘ ਆਜ਼ਾਦ ਮੈਂ, ਰਾਮ ਮੁਹੰਮਦ ਸਿੰਘ ਆਜ਼ਾਦ ਮੈਂ, ਨਾ ਊਧਮ ਸਿੰਘ ਕੋਈ ਗੈਰ। ਖੌਰੇ ਕਿੰਨੇ ਬਦਲੇ ਨਾਮ ਮੈਂ, ਖੌਰੇ ਕਿੰਨੇ ਬਦਲੇ ਨਾਮ ਮੈਂ ਤੇ ਕਿੰਨੇ ਬਦਲੇ ਸ਼ਹਿਰ। ਜਰਨਲ ਡਾਇਰ ਤਾਂ ਰੱਬ ਨੇ ਚੱਕ ਲਿਆ, ਉਹ ਜਰਨਲ ਡਾਇਰ ਤਾਂ ਰੱਬ ਨੇ ਚੱਕ ਲਿਆ, ਚੱਕਣਾ ਮਾਈਕਲ ਅਡਵਾਇਰ। 21 ਸਾਲ ਦੀ ਇਹ ਤਪੱਸਿਆ। ਆਇਆ ਸੂਰਮਿਆਂ ਦੀ ਧਰਤ ਤੋਂ, ਤੂੰ ਸਮਝ ਲਿਆ ਸੀ ਕਹਿਰ, ਕੀਹਨੇ ਆਉਣਾ ਬਦਲਾ ਲੈਣ ਨੂੰ।
ਉਹ ਕੀਹਨੇ ਆਉਣਾ ਬਦਲਾ ਲੈਣ ਨੂੰ, ਤੇਰੀ ਸੋਚ ਚੋਂ ਕੱਢਣਾ ਜ਼ਹਿਰ, ਮੇਰਾ ਖੂਨ ਉਬਾਲੇ ਮਾਰਦਾ।
ਪਹਿਲਾਂ ਕੋਟ ਕੋਟ ਪ੍ਰਣਾਮ। ਅੱਜ ਬਹੁਤ ਵੱਡਾ ਦਿਨ ਹੈ ਔਰ ਸਮੂਹ ਪ੍ਰਬੰਧਕ ਕਮੇਟੀ ਨੂੰ, ਸਾਰੇ ਕਲੱਬ ਨੂੰ ਬਹੁਤ ਬਹੁਤ ਵਧਾਈ ਕਿ ਅੱਜ ਉਸ ਮਹਾਨ ਸ਼ਹੀਦ ਦਾ ਆਦਮ ਕੱਦ ਬੁੱਤ ਜਿਹੜਾ ਸਥਾਪਿਤ ਕੀਤਾ ਗਿਆ, ਕਿਉਂਕਿ ਬਹੁਤ ਵੱਡੀਆਂ ਕੁਰਬਾਨੀਆਂ ਨੇ, ਅਸੀਂ ਤਾਂ ਸਿਰਫ ਗੱਲਾਂ ਹੀ ਕਰ ਸਕਦੇ ਹਾਂ। ਔਰ ਜਿਨ੍ਹਾਂ ਸੂਰਮਿਆਂ ਨੇ ਇਹ ਸਾਰਾ ਕੁਝ ਆਪਣੇ ਸੀਨੇ ਦੇ ਉੱਤੇ ਹੰਢਾਇਆ, ਇੰਨਾ ਜ਼ੁਲਮ ਝੱਲਿਆ ਔਰ ਆਪਣੇ ਲਈ ਨਹੀਂ, ਦੇਸ਼ ਲਈ, ਸਾਡੇ ਲਈ ਸੋਚਿਆ, ਕਿਉਂਕਿ ਆਪਦੇ ਲਈ ਤਾਂ ਹਰੇਕ ਹੀ ਸੋਚਦਾ।
ਊਧਮ ਸਿਉਂ ਕਰੇ ਪਸਤੌਲ ਨਾ ਗੱਲਾਂ, ਤੇਰੇ ਨਾਲ ਮਾਰਨੀਆਂ ਮੱਲਾਂ, ਤੇਰੇ ਨਾਲ ਮਾਰਨੀਆਂ ਮੱਲਾਂ। ਓ ਮੇਰੀਆਂ ਸੱਜਣਾ ਤੂੰ ਲਾਉਣੀਆਂ ਜ਼ਿੰਮੇਵਾਰੀਆਂ ਨੇ, ਸੂਰਮਿਆਂ ਨਾਲ ਤੇਰੀਆਂ ਯਾਰਾ ਮੁੱਢ ਤੋਂ ਯਾਰੀਆਂ ਨੇ, ਸੂਰਮਿਆਂ ਨਾਲ ਤੇਰੀਆਂ ਕਹਿੰਦੇ ਮੁੱਢ ਤੋਂ ਯਾਰੀਆਂ ਨੇ। ਊਧਮ ਸਿਉਂ ਕਰੇ ਪਸਤੌਲ ਨਾ ਗੱਲਾਂ।
ਕਿਉਂਕਿ ਇੰਨੇ ਜ਼ੁਲਮ ਝੱਲਣੇ ਔਰ ਹੱਸਦੇ ਹੱਸਦੇ ਫਾਂਸੀਆਂ ਤੇ ਝੂਲ ਜਾਣਾ, ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਜਿਵੇਂ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਬੰਦਾ ਆਪਣੇ ਕਰਮਾਂ ਦੇ ਨਾਲ ਜਾਣਿਆ ਜਾਂਦਾ ਹੈ ਕਿ ਕੀ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਕਮਾਇਆ ਹੈ। ਨਹੀਂ ਤਾਂ ਲੋਕ ਬਹੁਤ ਵੱਡੇ ਵੱਡੇ ਹੋਏ ਆ, ਪਰ ਜਾਣਦਾ ਕੋਈ ਨਹੀਂ ਕਿਸੇ ਨੂੰ। ਕਈ ਵਾਰੀ ਉਹਦੀ ਗਲੀ 'ਚ ਨਹੀਂ ਪੂਰੇ ਬੰਦੇ ਜਾਣਦੇ ਹੁੰਦੇ। ਹਾਂਜੀ, ਕਿਸੇ ਨੂੰ ਮੁਹੱਲਾ ਨਹੀਂ ਜਾਣਦਾ ਹੁੰਦਾ, ਕਿਸੇ ਨੂੰ ਸ਼ਹਿਰ ਨਹੀਂ ਜਾਣਦਾ ਹੁੰਦਾ। ਜਿਹਨੂੰ ਸ਼ਹਿਰ ਜਾਣਦਾ, ਉਹਨੂੰ ਦੂਜੇ ਸ਼ਹਿਰ ਵਾਲਾ ਨਹੀਂ ਜਾਣਦਾ। ਪਰ ਜਿਹਨੂੰ ਦੁਨੀਆ ਜਾਣਦੀ ਆ, ਉਹ ਲੋਕ ਆਮ ਨਹੀਂ ਹੁੰਦੇ ਔਰ ਵੱਡੀਆਂ ਕਮਾਈਆਂ ਉਹਨਾਂ ਦੀਆਂ। ਜਦੋਂ ਫਾਂਸੀਆਂ ਦੀਆਂ ਤਖਤਿਆਂ ਤੇ ਗਏ, ਕੋਈ ਸ਼ਿਕਵਾ ਨਹੀਂ ਸੀ, ਕੋਈ ਭੈ ਨਹੀਂ ਸੀ ਮਨ ਦੇ ਵਿੱਚ। ਹੱਸਦੇ ਹੱਸਦੇ ਫਾਂਸੀਆਂ ਝੂਲੀਆਂ। ਔਰ ਮੈਂ ਹਾਰਦਿਕ ਜੀ ਆਇਆਂ ਆਖਦਾ, ਸਾਡੇ ਬਹੁਤ ਹੀ ਸਤਿਕਾਰ
ਧਾਵੀ ਮੌਤ ਦੀ, ਤੂੰ ਤਕੜਾ ਹੋ ਅਡਵੈਰ, ਮੈਂ ਕਸਮ ਖਾਧੀ ਤੈਨੂੰ ਮਾਰਨਾ। ਅੱਜ ਉਹ ਗਿਆ ਦਿਨ ਆ, ਮੇਰੇ ਧਰਤੀ ਪੱਬ ਨਾ ਲੱਗਦੇ,
ਮੈਨੂੰ ਗੋਡੇ ਗੋਡੇ ਚਾਅ। ਆਪਾਂ ਉਹ ਸੂਰਮੇ ਦੇ ਅੱਜ ਸਥਾਨ ਤੇ ਬੈਠੇ ਆਂ, ਜਿਹਨੂੰ ਆਪਣਾ ਨਿਸ਼ਾਨਾ ਸਾਹਮਣੇ ਦੇਖ ਕੇ ਗੋਡੇ ਗੋਡੇ ਚਾਅ ਚੜ੍ਹ ਗਿਆ। ਔਰ ਇਹਨੂੰ ਇਹ ਵੀ ਪਤਾ ਹੈ ਵੀ ਅਡਵਾਇਰ ਨੂੰ ਮਾਰਨ ਤੋਂ ਬਾਅਦ ਚ ਲੱਗਣਾ ਫਾਹੀ ਹੈ, ਮਿਲਣੀ ਫਾਂਸੀ ਹੋਈ ਹੈ। ਪਰ ਉਹ ਸੂਰਮਿਆਂ ਦੇ ਪਹਾੜ
ਦੇਸ਼ ਮੇਰੇ ਵੱਲ ਹੋ ਜੇ।
ਓਏ ਫੇਰ ਉਹਨੂੰ ਪੁੱਛਾਂ, ਫੇਰ ਉਹਨੂੰ ਪੁੱਛਾਂ, ਜਿਵੇਂ ਮਾਰੀਦਾ ਦੋਸ਼ੀਆਂ ਨੂੰ, ਅੱਖਾਂ ਵਿੱਚ ਅੱਖਾਂ ਪਾ ਕੇ ਕੇਰਾਂ ਸਿੱਧੀ ਗੱਲ ਹੋ ਜੇ। ਓਏ ਪਾੜ ਦੇਵਾਂ ਛਾਤੀ ਉਹਦੀ ਮਾਰ ਮਾਰ ਗੋਲੀਆਂ ਮੈਂ, ਪਾੜ ਦੇਵਾਂ ਛਾਤੀ ਉਹਦੀ ਮਾਰ ਮਾਰ ਗੋਲੀਆਂ ਮੈਂ, ਦਿਲ ਦਾ ਤੂਫਾਨ ਮੇਰਾ ਫੇਰ ਭਾਵੇਂ ਠੱਲ ਹੋ ਜੇ।
ਦੀ ਗਾਥਾ ਸੋ ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਭੇਜਿਆ ਜਾ ਰਿਹਾ ਹੈ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਔਰ ਸੋ ਇੱਕ ਦੋ ਸਨਮਾਨ ਦੀਆਂ ਰਸਮਾਂ ਨੇ ਜਿਹੜੀ ਆਪਾਂ ਨਾਲ ਦੀ ਨਾਲ ਅਦਾ ਕਰਨੀ ਔਰ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ।